ਪੂਰਨ ਮੇਰਾ ਨਾਂ ਦਾਸੀਏ, ਪੂਰਨ ਮੇਰਾ ਨਾਂ, ਪੂਰਨ ਮੇਰਾ ਨਾਂ ਦਾਸੀਏ, ਪੂਰਨ ਮੇਰਾ ਨਾਂ। ਹੋ ਪਹਿਲਾਂ ਦੋਵੇਂ ਹੱਥ ਜੋੜ ਕੇ ਮੈਂ ਪ੍ਰਣਾਮ ਬੁਲਾਉਂਦਾ, ਪਹਿਲਾਂ ਦੋਵੇਂ ਹੱਥ ਜੋੜ ਕੇ ਮੈਂ ਪ੍ਰਣਾਮ ਬੁਲਾਉਂਦਾ, ਜੇ ਤੂੰ ਮੇਰੀ ਮਾਂ ਦੀ ਗੋਲੀ ਚਰਨੀ ਸੀਸ ਨਵਾਉਂਦਾ। ਹੋ ਦੇ ਅਸੀਸਾਂ ਚਰਨ ਪਾਉਣ ਦੀ ਅਰਜ਼ਾਂ ਕਰਦਾ ਹਾਂ, ਹੋ ਦੇ ਅਸੀਸਾਂ ਚਰਨ ਪਾਉਣ ਦੀ ਅਰਜ਼ਾਂ ਕਰਦਾ ਹਾਂ। ਪੂਰਨ ਮੇਰਾ ਨਾਂ ਦਾਸੀਏ, ਪੂਰਨ ਮੇਰਾ ਨਾਂ। ਹੋ ਲੈ ਦੇ ਆਗਿਆ ਮਾਤਾ ਕੋਲੋਂ ਮਹਿਲੀ ਕਦਮ ਟਿਕਾਵਾਂ, ਕਿੱਥੇ ਬੈਠੀ ਧਰਮਾਂ ਦੀ ਮਾਤਾ ਜਲਦੀ ਦਰਸ਼ਨ ਪਾਵਾਂ। ਹੋ ਲੈ ਦੇ ਆਗਿਆ ਮਾਤਾ ਕੋਲੋਂ ਮਹਿਲੀ ਕਦਮ ਟਿਕਾਵਾਂ, ਕਿੱਥੇ ਬੈਠੀ ਧਰਮਾਂ ਦੀ ਮਾਤਾ ਜਲਦੀ ਦਰਸ਼ਨ ਪਾਵਾਂ। ਹੋ ਪਾਕ ਪਵਿੱਤਰ ਮਾਂ ਦਾ ਰਿਸ਼ਤਾ ਕਰਾਂ ਸਤਾਬੀ ਜਾਂ, ਪਾਕ ਪਵਿੱਤਰ ਮਾਂ ਦਾ ਰਿਸ਼ਤਾ ਕਰਾਂ ਸਤਾਬੀ ਜਾ। ਪੂਰਨ ਮੇਰਾ ਨਾਂ ਦਾਸੀਏ, ਪੂਰਨ ਮੇਰਾ ਨਾਂ, ਪੂਰਨ ਮੇਰਾ ਨਾਂ ਦਾਸੀਏ, ਪੂਰਨ ਮੇਰਾ ਨਾਂ। ਹੋ ਰਾਜੇ ਬਾਬਲ ਹੁਕਮ ਸੁਣਾਇਆ ਆਇਆ ਮਹਿਲਾਂ ਵੱਲੇ, ਮਹਾਰਾਣੀ ਦਾ ਹੁਕਮ ਹੈ ਦਿੱਤਾ ਬੈਠ ਕੇ ਮਹਿਲਾਂ ਥੱਲੇ। ਹੋ ਰਾਜੇ ਬਾਬਲ ਹੁਕਮ ਸੁਣਾਇਆ ਆਇਆ ਮਹਿਲਾਂ ਵੱਲੇ, ਮਹਾਰਾਣੀ ਦਾ ਹੁਕਮ ਹੈ ਦਿੱਤਾ ਬੈਠ ਕੇ ਮਹਿਲਾਂ ਥੱਲੇ। ਹੋ ਕਰਮਾਂ ਵਾਲੇ ਜੀ ਨੂੰ ਮਿਲਦੀ ਕਲਪ ਬਿਰਛ ਦੀ ਛਾਂ, ਬਈ ਕਰਮਾਂ ਵਾਲੇ ਜੀ ਨੂੰ ਮਿਲਦੀ ਕਲਪ ਬਿਰਛ ਦੀ ਛਾਂ। ਪੂਰਨ ਮੇਰਾ ਨਾਂ ਦਾਸੀਏ, ਪੂਰਨ ਮੇਰਾ ਨਾਂ, ਪੂਰਨ ਮੇਰਾ ਨਾਂ ਦਾਸੀਏ, ਪੂਰਨ ਮੇਰਾ ਨਾਂ। ਛੋਟੀ ਉਮਰੇ ਭੌਰੇ ਅੰਦਰ ਜਪਿਆ ਬੈਠ ਮੁਰਾਰੀ, ਬਾਰਾਂ ਸਾਲੀ ਬਾਹਰ ਆ ਗਿਆ ਦੇਖਾਂ ਦੁਨੀਆ ਸਾਰੀ।
ਛੋਟੀ ਉਮਰੇ ਭੌਰੇ ਅੰਦਰ ਜਪਿਆ ਬੈਠ ਮੁਰਾਰੀ, ਬਾਰਾਂ ਸਾਲੀ ਬਾਹਰ ਆ ਗਿਆ ਦੇਖਾਂ ਦੁਨੀਆ ਸਾਰੀ। ਹੋ ਸਿਰ ਸੋਨੇ ਦੇ ਛਤਰ ਝੂਲਦੇ ਬਾਪ ਦੇ ਦਰਸ਼ਨ ਪਾ, ਸਿਰ ਸੋਨੇ ਦੇ ਛਤਰ ਝੂਲਦੇ ਬਾਪ ਦੇ ਦਰਸ਼ਨ ਪਾ। ਪੂਰਨ ਮੇਰਾ ਨਾਂ ਰਾਣੀਏ, ਪੂਰਨ ਮੇਰਾ ਨਾਂ, ਪੂਰਨ ਮੇਰਾ ਨਾਂ ਦਾਸੀਏ, ਪੂਰਨ ਮੇਰਾ ਨਾਂ। ਹੋ ਸੀਨੇ ਦੇ ਵਿੱਚ ਤਾਂਘ ਮਿਲਣ ਦੀ ਲੈ ਕੇ ਆਇਆ ਆਸਾਂ, ਪੁੱਤ ਨਾ ਰਾਮਾਣਾ ਮਾਂ ਦੇ ਦਰ ਤੇ ਕਿੱਕਣ ਮੁੜੇ ਨਰਾਸਾ। ਸੀਨੇ ਦੇ ਵਿੱਚ ਤਾਂਘ ਮਿਲਣ ਦੀ ਲੈ ਕੇ ਆਇਆ ਆਸਾਂ, ਪੁੱਤ ਨਾ ਰਾ ਨਮਾਣਾ ਮਾਂ ਦੇ ਦਰ ਤੇ ਕਿੱਕਣ ਮੁੜੇ ਨਰਾਸਾ। ਉਹ ਮੇਰੇ ਵੱਲ ਕੀ ਖੜੀ ਦੇਖਦੀ ਜਾਲ ਵੇਲੇ ਤਾਂ, ਮੇਰੇ ਵੱਲ ਕੀ ਖੜੀ ਦੇਖਦੀ ਜਾਲ ਵੇਲੇ ਤਾਂ। ਪੂਰਨ ਮੇਰਾ ਨਾਂ ਦਾਸੀਏ, ਪੂਰਨ ਮੇਰਾ ਨਾਂ, ਪੂਰਨ ਮੇਰਾ ਨਾਂ ਦਾਸੀਏ, ਪੂਰਨ ਮੇਰਾ ਨਾਂ।